होशियारपुर के मुकेरिया में हुआ सड़क हादसा में तीन की मौत दस के करीब जख्मी आज सुबह छह बजे के करीब मुकेरिया में जलांधर से गुरदासपुर पीएपी मुलाजमों की बस और तराला की टक्कर हो गई जिसमें बस में स्वर करीब तीन मुलाजमाओं की मौके पर मौत हो गई और दस के करीब जख्मी हो गए ਇਹ 6:30 ਦਾ ਟਾਈਮ ਹੈ ਹਾਂਜੀ 6:30 ਦਾ ਅੱਛਾ ਅੱਛਾ 6:30 ਵਜੇ 6:30 ਦੇ ਟਾਈਮ 'ਚ ਬੰਦਾ ਗਿਆ ਪੋਰਤਲਾ ਗੁਰਦਰਾ ਸਾਹਿਬ ਉੱਥੇ ਬੰਦੇ ਬਲਾਕ ਲਿਆ ਦੇਖਿਆ ਹਾਂ ਕਿ ਕਾਫੀ ਸ਼ਤਤਤਾ ਲੱਗੀਆਂ ਸੀ ਬੰਦਿਆਂ ਨੂੰ ਹਾਂ ਬਹੁਤ ਜ਼ਿਆਦਾ ਵੀ ਪਰ ਮੈਂ ਗੁਰਦਰਾ ਸਾਹਿਬ ਗਰੰਟੀ ਦੀ ਡਿਊਟੀ ਕਰੀਦੀ ਆ ਅੱਛਾ ਮੈਂ ਤਲਗੜ ਅਰਦਾਸਤ ਨੂੰ ਬੰਦੇ ਚ ਰੱਖੇ ਇੱਥੇ ਤਾਂ ਕਾਨੂੰਨ ਇੰਨਾ ਮਾੜਾ ਕਿ ਕੋਈ ਜੀ.ਸੀ.ਪੀ. ਨੇ ਇੱਥੇ ਕੋਈ ਟ੍ਰੇਨ ਨਹੀਂ ਆਈ ਕਿੱਦਾਂ ਬੰਦੇ ਸੈਕ ਸੈਕ ਮਰਨਦੇ ਆ ਇੱਥੇ ਇੰਨਾ ਵੀ ਨਹੀਂ ਹੋਣਾ ਜੇ ਬੰਦਿਆਂ ਨੂੰ ਚੀਜ਼ਾਂ ਅਵਲੋਧ ਹੋਣੀਆਂ ਚਾਹੀਆਂ ਕਿ ਕ੍ਰੇਨ ਕੋਲ ਧਿਆਨ ਦੇਣੀ ਇਨੇ ਕੱਢ ਪਾਣੇ ਐ ਐਕਸੀਡੈਂਟ ਹੋਇਆ ਦੇਖ ਕੋਈ ਚੀਜ਼ ਨਹੀਂ ਆਈ ਇਸ ਵੀਰੇ ਮਾਰਨਿੰਗ 6 ਵਜੇ ਦੇ ਕਰੀਬ ਜੀ ਸਾਡੇ ਗਦਾਸਪੁਰ ਤੋਂ ਡਰਾਈਵਰ ਫੋਰਸ ਲੈ ਕੇ ਜਲੰਧਰ ਰੋਡ ਦੀ ਏਪੀ ਕੋ ਲੈ ਕੇ ਆ ਰਿਹਾ ਸੀਗਾ ਜੀ ਕੋ ਚੰਨ ਕੇ ਇੱਥੇ ਟਰਾਲਾ ਖੜਾ ਸੀਗਾ ਰੋਡ ਦੇ ਉੱਤੇ ਵਿੱਚ ਵੱਜ ਗਈ ਆ ਉਹ ਵੱਜਣ ਕਰ ਨਾਲ ਜਿਹੜੇ ਹੈਗੇ ਡਰਾਈਵਰ ਦੀ ਡੈਥ ਹੋ ਗਈ ਆ ਇੱਕ ਨਾਲ ਲੇਡੀ ਕਨਸਟਬਲ ਦੀ ਡੈਥ ਹੋਈ ਆ ਜੀ ਇੱਕ ਮਲਾਜ਼ਮ ਹੋਰ ਆ ਜਿਹਦੀ ਰੈਸ ਹੋਈ ਆ ਤੇ ਤਿੰਨ ਚਾਰ ਮਲਾਜ਼ਮ ਇੰਜਰਡ ਹੋਏ ਆ ਜੀ ਉਹਨਾਂ ਨੂੰ ਫਸਰ ਦੇ ਕੇ ਹਸਪਤਲ ਭੇਜਿਆ ਜੀ ਉੱਥੋਂ ਕੁਝ ਰੈਫਰ ਕੀਤੇ ਦੋ ਦੀ ਜਲੰਧਰ ਰੂਟ ਤੇ ਬਾਕੀ ਡੀਐਸਪੀ ਸਾਹਿਬਾ ਸਾਡੇ ਵਿਖੇ ਸਭ ਮੁੱਕੇ ਦੇ ਤੇ ਉੱਥੇ ਭਲਾ ਰਹੇ ਆ ਜੀ ਤੇ ਹਾਦਸੇ ਦੇ ਕਾਰਨ ਦਾ ਪਤਾ ਲੱਗਸਾ ਹੈ ਅਜੇ ਫ ਕਿ ਕਿਵੇਂ ਹੋਇਆ ਜੀ ਬਾਕੀ ਸਾਰੀ ਜਾਣਕਾਰੀ ਦੇਖਦੇ ਆਂ ਜੀ ਉਸ ਤੋਂ ਬਾਅਦ ਇਹ ਮੁਲਾਜ਼ਮਾਂ ਦਾ ਵਾਸ ਕਿੱਥੋਂ ਕਿੱਥੇ ਜਾ ਰਹੀ ਸੀ ਮੁਲਾਜ਼ਮਾਂ ਨੇ ਜਿਹੜੇ ਵਸਾ ਕੀ ਇਹ ਜਲੰਧਰ ਤੋਂ ਕੇਪੀਟੀ ਸੈਂਟਰ ਤੋਂ ਲੈ ਕੇ ਇਹ ਆਪਣੇ ਗਰਦਾਸਪੁਰ ਨੂੰ ਜਾ ਰਹੇ ਸੀ ਠੀਕ ਆ ਜੀ ਕਿੰਨੇ ਕ ਜਾਣੇ ਸੀਗੇ ਜੀ ਮੁਲਾਜ਼ਮ ਥਕੇ ਜੀ 15 20 ਜਾਣੇ ਸੀਗੇ ਠੀਕ ਸਾਨੂੰ